ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਜੇ ਤੁਸੀਂ ਆਪਦੇ ਘਰ ਦੇ ਵਿੱਚ ਲੌਕ ਬਣਾਉਣੇ ਆ ਇਸ ਤਰ੍ਹਾਂ ਦੇ, ਤੇ ਕਿਵੇਂ ਬਣਾਉਣੇ ਨੇ। ਇਹ ਛੋਟੇ ਪਸ਼ੂਆਂ ਵਾਸਤੇ, ਵੱਛੀਆਂ ਵਾਸਤੇ, 6 ਮਹੀਨਿਆਂ ਤੋਂ ਪਲੱਸ ਵਾਸਤੇ ਵੀ ਕੰਮ ਕਰ ਜਾਂਦੇ ਆ। ਜੇ ਆਪਾਂ ਵੱਡੀਆਂ ਗਾਵਾਂ ਦੁੱਧ ਵਾਲੀਆਂ ਤੇ ਮਿਲਕਿੰਗ ਵਾਲੀਆਂ, ਉਹਨਾਂ ਵਾਸਤੇ ਵੀ ਕੰਮ ਆ ਜਾਂਦਾ, ਕਿਉਂਕਿ ਕੋਸਟਲੀ ਘੱਟ ਨੇ ਤੇ ਖਰਚਾ ਘੱਟ ਆਉਂਦਾ। ਤੇ ਥੋੜਾ ਬਸ ਇਹਦੀ ਦਿੱਕਤ ਕੀ ਹੈਗੀ ਵੀ ਇਹਦੇ 'ਚ ਪਸ਼ੂ ਦੇ ਧਲਿਆਰਾ ਪਾ ਕੇ ਰੱਖਣਾ ਪੈਂਦਾ, ਇਹਦੇ ਲੌਕ ਨਹੀਂ ਹੈਗੇ। ਤੇ ਤੁਹਾਨੂੰ ਦੱਸਦੇ ਆ ਵੀ ਥੋੜਾ ਮੈਂ ਨੇੜੇ ਆ ਜਾ, ਵੀ ਕੈਮਰਾਮੈਨ ਨੂੰ ਕਹਿ ਦੂੰਗਾ ਨੇੜੇ ਆ ਜਾਓ। ਤੇ ਆਹ ਜਿਹੜੀ ਇਹਦਾ ਗੈਪ ਹੈਗਾ, ਇਹ ਆਪਣਾ 11 ਇੰਚ ਦਾ ਹੈਗਾ। ਇੱਥੋਂ ਆਰਾਮ ਦੇ ਨਾਲ ਜਿਹੜਾ ਵੱਛੀ ਵੀ ਜਿਹੜੀ ਕਾਫ ਆਪਣੀ ਉਹ ਪੱਠੇ ਖਾ ਲੈਂਦੀ ਹੈ, ਤੇ ਇੱਥੋਂ ਵੱਡੀ ਗਾਂ ਵੀ ਜਿਹੜੀ ਪੱਠੇ ਖਾ ਲੈਂਦੀ ਆਰਾਮ ਦੇ ਨਾਲ। ਤੇ ਜਿਹੜੀ ਆਹ ਆਪਾਂ ਪਾਈਪ ਲਾਈ ਹੈ, ਆਪਾਂ ਇੱਥੋਂ ਜਿਹੜੇ ਤਾਰਾਂ ਦੇ ਨਾਲ ਜਿਹੜੇ ਆਪਣੇ ਬੈਂਡਿੰਗ ਵਾਇਰ ਹੁੰਦੀ ਹੈ, ਉਹਦੇ ਨਾਲ ਆਪਾਂ ਇਹਨੂੰ ਬੰਦ ਮਾਰਿਆ ਹੋਇਆ। ਤੇ ਇਹਦਾ ਲਾਉਣ ਦਾ ਮਤਲਬ ਇਹ ਹੈ ਵੀ ਇੱਥੋਂ ਨਾ ਜਿਹੜੀ ਵੱਛੀ ਆਪਣੀ ਇੱਧਰ ਖੁੰਡੀ ਦੇ ਉੱਪਰ ਚੜ੍ਹ ਜਾਂਦੀ ਹੈ। ਇਹ ਹੁਣ ਇਸ ਤਰ੍ਹਾਂ ਲਾਇਆ ਹੋਇਆ, ਇਹ ਇੱਧਰ ਬਾਹਰ ਨਹੀਂ ਆ ਸਕਦੀ, ਇੱਥੇ ਪੱਠੇ ਖਾ ਸਕਦੀ ਹੈ। ਜਦੋਂ ਆਪਾਂ ਇਹਦੇ 'ਚ ਵੱਡੇ ਪਸ਼ੂ ਰੱਖਣੇ ਆ ਦੁੱਧ ਵਾਲੇ ਜਾਂ ਵੱਡੀਆਂ ਆਪਦੀਆਂ ਹੀਫਰ ਵੱਛੀਆਂ ਜਿਹੜੀਆਂ ਵੀ ਤੁਸੀਂ ਰੱਖਣੀਆਂ ਚਾਹੁੰਦੇ ਹੋ, ਉਹਨੂੰ ਰੱਖ ਸਕਦੇ ਹੋ। ਪਲੱਸ ਦੀ ਹਾਈਟ ਹੈ ਜਿਹੜੀ, ਉਹ ਤੁਸੀਂ ਇਹਦੀ ਪ੍ਰੋਪਰ ਹੀ ਰੱਖਣੀ ਹੈਗੀ। ਜੇ ਇਹਦੀ ਆਪਾਂ ਹਾਈਟ ਘੱਟ ਕਰ ਦਾਂਗੇ ਇੱਥੋਂ, ਜਿਹੜੇ ਆਹ ਵਾਲਾ ਇਹਦਾ ਢੂਹੀ ਹੈ, ਇੱਥੇ ਪਸ਼ੂ ਜਦੋਂ ਪੱਠੇ ਖਾਊਗਾ ਤੇ ਆਹ ਚੀਜ਼ਾਂ ਦੇ ਵਿੱਚ ਨਿਸ਼ਾਨ ਪੈ ਜਾਂਦੇ ਨੇ, ਤੇ ਉਹ ਪਸ਼ੂ ਹੈ ਜਿਹੜੇ ਉਹ ਪੱਠੇ ਖਾਣੇ ਉਹਨਾਂ ਨੂੰ ਬਹੁਤ ਮੁਸ਼ਕਲ ਆਉਂਦੀ ਹੈ ਤੇ ਉਹ ਬੁਰੇ ਵੀ ਲੱਗਦੇ ਆ, ਤੇ ਇੱਥੇ ਗੰਢਾਂ ਹੋ ਜਾਂਦੀਆਂ ਗਲ ਦੇ ਉੱਤੇ, ਉਹ ਸੁੱਜ ਜਾਂਦੀ ਹੈ ਤੇ ਐਡੇ ਐਡੇ ਜਿਹੜੇ ਆਪਾਂ ਕਹਿ ਦਈਏ ਵੀ ਗੋਲੇ ਬਣ ਜਾਂਦੇ ਨੇ, ਉਹ ਦਰਦ ਕਰਦੇ ਆ। ਤੇ ਪਸ਼ੂ ਬਹੁਤੇ ਫਾਰਮਾਂ ਤੇ ਤੁਸੀਂ ਦੇਖੇ ਹੋਣਗੇ ਵੀ ਪਸ਼ੂਆਂ ਦੇ ਬਹੁਤ ਜਿਹੜੀ ਚੀਜ਼ ਉਹ ਭੈੜੀ ਲੱਗਦੀ ਹੈ ਤੇ ਪਸ਼ੂ ਨੂੰ ਤਕਲੀਫ ਵੀ ਹੁੰਦੀ ਹੈ। ਇਹਦੀ ਹਾਈਟ ਤੁਸੀਂ ਇੰਨੀ ਰੱਖਣੀ ਹੈਗੀ ਤੇ ਇਹਦੇ ਇਸ ਤਰ੍ਹਾਂ ਦਾ ਤੁਸੀਂ ਆਹ ਚੀਜ਼ ਹੈ ਜਿਹੜੀ ਵੀ ਇਹ ਪਾਈਪ ਲਾ ਕੇ ਇਹਨੂੰ ਆਪਾਂ ਬੈਂਡਿੰਗ ਵਾਇਰ ਦੇ ਨਾਲ ਇਹਨੂੰ ਕਰ ਸਕਦੇ ਹਾਂ ਤੇ ਇਹਨੂੰ ਉੱਪਰ ਨੀਚੇ ਵੀ ਹੋ ਜਾਂਦੀ ਹੈ। ਤੇ ਇਹਦੇ ਨਾਲ ਤੁਸੀਂ ਆਪਦੇ ਜਿਹੜੇ ਦੋਨੇ ਵੱਡੇ ਐਨੀਮਲਾਂ ਨੂੰ, ਦੁੱਧ ਵਾਲਿਆਂ ਨੂੰ ਤੇ ਵੱਛੀ ਵਾਲਿਆਂ ਨੂੰ ਆਰਾਮ ਦੇ ਨਾਲ ਆਪਦਾ ਮੈਨੇਜਮੈਂਟ ਕਰ ਸਕਦੇ ਹੋ। ਤੇ ਇਹ ਵਧੀਆ ਚੀਜ਼ ਹੈ, ਕੋਸਟਲੀ ਨਹੀਂ ਹੈਗੀ। ਸੋ ਆਪਣੇ ਘਰਾਂ ਦੇ ਵਿੱਚ ਜੋ ਵੀ ਛੋਟਾ ਕਿਸਾਨ ਹੈ ਜਾਂ ਇਸ ਤਰ੍ਹਾਂ ਆਪਣਾ ਖੁੱਲ੍ਹਾ ਮੈਨੇਜਮੈਂਟ ਕਰਨਾ ਚਾਹੁੰਦਾ ਪਸ਼ੂਆਂ ਦੀ, ਤੁਸੀਂ ਇਹ ਕਰ ਸਕਦੇ ਹੋ, ਬਹੁਤ ਵਧੀਆ ਚੀਜ਼ ਹੈਗੀ। ਤੇ ਅਸੀਂ ਤਾਂ ਜਿਸਤੀ ਪਾਈਪ ਲਾਈ ਹੈ, ਜਿਸਤੀ ਜੇ ਤੁਸੀਂ ਦੂਸਰੀ ਲਾਉਣੀ ਚਾਹੁੰਦੇ ਹੋ ਉਹ ਵੀ ਲਾ ਦਿਓ। ਤੇ ਇਹਦੀ ਹਾਈਟ ਹੈ ਜਿਹੜੀ 2.5 ਫੁੱਟ ਹੈ, ਤੁਸੀਂ 3 ਫੁੱਟ ਵੀ ਕਰ ਸਕਦੇ ਹੋ ਉੱਪਰ ਤੋਂ ਲੈ ਕੇ ਤਾਂਹ ਤੱਕ। ਤੇ ਜਿਹੜਾ ਆਹ ਗੈਪ ਆਪਣਾ ਇਹ ਹੈਗਾ 11 ਇੰਚ ਦਾ, ਇੱਥੇ ਆਰਾਮ ਦੇ ਨਾਲ ਜਿਹੜਾ ਵੱਡਾ ਪਸ਼ੂ ਵੀ ਪੱਠੇ ਖਾ ਲੈਂਦਾ ਤੇ ਛੋਟੇ ਨੇ ਤਾਂ ਖਾ ਹੀ ਲੈਣੇ। ਤੇ ਸੋ ਧੰਨਵਾਦ, ਜੇ ਵੀਡੀਓ ਚੰਗੀ ਲੱਗੀ ਤਾਂ ਆਪਣੀ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ, ਤਾਂ ਕਿ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਨਵਾਂ ਜਿਹੜਾ ਕੰਟੈਂਟ ਹੈ ਉਹ ਆਪਾਂ ਤੁਹਾਡੇ ਵਾਸਤੇ ਮੁਹੱਈਆ ਕਰਵਾ ਸਕੀਏ, ਵੀਡੀਓ ਬਣਾ ਸਕੀਏ। ਸੋ ਧੰਨਵਾਦ ਜੀ ਸਾਰਿਆਂ ਦਾ।